ਗੰਭੀਰ ਮਸਲਾ ਹੈ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ, ਕਾਨੂੰਨ ਬਣਨਾ ਹੈ। ਤੇ ਜੇ ਐਲਓਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ, ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ। ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ। ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਸ਼ੁਰੂ ਹੋਈਆਂ ਹੋਈਆਂ ਨੇ। ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ। ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ, ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ। ਜਿਵੇਂ ਸਦਨ ਸਹਿਮਤ ਹੋਵੇ, ਕੱਲ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ। ਇਹ ਨਾ ਮੇਰਾ ਮਸਲਾ ਹੈ, ਨਾ ਤੁਹਾਡਾ ਮਸਲਾ, ਇਹ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ, ਮਾਨਵਤਾ ਦਾ ਮਸਲਾ ਹੈ। ਜੇ ਵੈਸੇ ਤਾਂ ਅਖਬਾਰਾਂ 'ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਕਿ ਪ੍ਰਸਤਾਵ ਆਊਗਾ, ਹਾਂ, ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਤਿਆਰੀ ਵਾਸਤੇ, ਬੋਲਣ ਵਾਸਤੇ। ਮੈਨੂੰ ਪਤਾ ਵਿਰੁੱਧ ਤਾਂ ਬੋਲ ਹੀ ਨਹੀਂ ਸਕਦੇ, ਕਿਉਂਕਿ ਤਿਆਰੀ ਤਾਂ ਤੁਸੀਂ ਹੱਕ 'ਚ ਹੀ ਕਰੋਗੇ, ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ, ਭਗਵਤ ਗੀਤਾ ਨੂੰ, ਆਪਾਂ ਸਾਰੇ ਪਾਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ, ਉਹਨਾਂ ਨੂੰ ਮੰਨਣ ਵਾਲੇ ਬੰਦੇ ਆ, ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ। ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ, ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ, ਜਾਂ ਤੁਹਾਡਾ ਕੱਲ ਨੂੰ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਓਗੇ, ਤਾਂ ਮੈਂ ਇਹਦੇ ਗੱਲ ਨਾਲ ਸਹਿਮਤ ਹਾਂ ਸਰ, ਸਪੀਕਰ ਸਾਹਿਬ।
ਜੀ, ਹਾਂ ਜੀ, ਬਾਜਵਾ ਜੀ।
ਸਰ, ਇਸ ਤਰ੍ਹਾਂ ਹੈ, ਹੋਮਵਰਕ ਤੇ ਸਾਡੇ ਕੋਲ ਹਰ ਕੰਮ ਦਾ ਹੈ, ਜਵਾਬ ਵੀ ਸਾਡੇ ਕੋਲ ਹਰ ਕੰਮ ਦਾ ਹੈ, ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ। ਬਟ ਤੁਸੀਂ ਸਾਨੂੰ ਇੱਕ ਵਾਅਦਾ ਕੀਤਾ ਸੀ, and conventions of the assembly are ਕੋਈ ਵੀ ਬਿੱਲ ਆਣਾ ਹੈ ਐਟਲੀਸਟ ਅਠਤਾਲੀ ਆਵਰਸ ਦਾ, we are not computers. ਅਠਤਾਲੀ ਘੰਟਿਆਂ ਦਾ ਮਿਨੀਮਮ ਟਾਈਮ, ਬਹੱਤਰ ਘੰਟਿਆਂ ਦਾ ਟਾਈਮ ਮਿਲੇ। ਖੱਲੜਾ ਹੁਣੇ ਆਇਆ, ਸੋ ਮੇਰੀ ਗੁਜ਼ਾਰਿਸ਼ ਹੈ, ਜੋ ਚੀਫ ਮਿਨਿਸਟਰ ਸਾਹਿਬ ਨੇ ਗੱਲ ਕਹੀ, ਵੀ ਨੀਡ ਟਾਈਮ। ਹਰ ਮੈਂਬਰ ਇੱਥੇ ਟਾਈਮ ਚਾਹੁੰਦਾ, ਕਾਈਂਡਲੀ ਕੱਲ ਸਵੇਰੇ ਕਰ ਲਓ, ਚਰਚਾ ਤੇ ਇੱਥੇ ਹੀ ਹੋਣੀ ਹੈ।
ਮੈਂ
Thank you.
ਇੱਕ ਮੈਂ ਦੇਖੋ, ਗੱਲ ਠੀਕ ਹੈ ਸਦਨ ਦੀ ਸੈਂਸ, ਸੋ ਮੈਂ ਸਮਝਦਾ ਵੀ ਸਾਰਿਆਂ ਦਾ ਇਮੋਟਿਵ ਇਸ਼ੂ ਹੈ, ਦਿਲ ਦਾ ਇਸ਼ੂ ਹੈ। ਸੋ ਜਿਹੜੇ ਸਾਥੀ, ਸਤਿਕਾਰਯੋਗ ਸਾਥੀ ਅੱਜ ਬੋਲਣਾ ਚਾਹੁੰਦੇ ਨੇ ਇਸ ਮਤੇ ਤੇ, ਉਹ ਅੱਜ ਬੋਲ ਲੈਣ। ਜੇ ਜਿਹੜੇ ਬਾਅਦ ਚ ਬੋਲਣਾ ਚਾਹੁੰਦੇ ਨੇ, ਉਹ ਬਾਅਦ ਚ ਬੋਲ ਲੈਣ। ਸੋ ਮੈਂ ਸਮਝਦਾ ਬੜਾ ਬਹੁਤ ਦੇਰ ਬਾਅਦ ਇਹ, ਮਤਲਬ ਸ਼ੁਰੂ ਤੋਂ ਹੀ ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਦੋਂ ਤੋਂ ਦਿਲ ਦੇ ਵਿੱਚ ਛੇਕ ਹੁੰਦੇ ਆਉਂਦੇ ਸੀ। ਸੋ ਜੇ ਗੁਰੂ ਸਾਹਿਬ ਦੇ ਅ, ਨਹੀਂ, ਜਿਹੜੇ ਜਿਨ੍ਹਾਂ ਦੀ ਕਿਸੇ ਦੀ ਕੋਈ ਤਿਆਰੀ ਹੈ, ਕੁਝ ਕਹਿਣਾ ਚਾਹੁੰਦੇ ਨੇ, ਕੱਲ ਵੀ ਕਰ ਲਿਓ, ਮੈਨੂੰ ਤੇ ਕੋਈ ਇਸ਼ੂ ਨਹੀਂ। ਇਹਦੇ ਵਾਸਤੇ ਜਦੋਂ ਮਰਜ਼ੀ ਕਰ ਲਓ, ਕੋਈ ਕੋਈ ਇਸ਼ੂ ਨਹੀਂ ਹੈ। ਸੋ ਮੈਂ
ਤਿੰਨ ਆਦਮੀ ਅਸੀਂ ਬਾਕੀ ਪਾਰਟੀਆਂ ਤੇ ਬੈਠੇ ਸੀ। ਮੇਰੀ ਅੱਜ ਵੀ ਗੁਜ਼ਾਰਿਸ਼ ਹੈ, ਜ਼ਰੂਰ ਕਰਨੀ ਚਰਚਾ, most welcome, give us at least today's time to prepare. ਅਸੀਂ ਗੱਲ ਆਪਣੀ ਸੁਚੱਜੇ ਢੰਗ ਨਾਲ ਰੱਖ ਸਕੀਏ। ਕਾਈਂਡਲੀ ਮੇਰੀ ਗੁਜ਼ਾਰਿਸ਼ ਇਹ ਨੇ, ਇਹਦੀ ਗੰਭੀਰਤਾ ਨੂੰ ਆਪ ਸਮਝਦੇ, ਨਹੀਂ ਤੇ ਅਦਰਵਾਈਜ਼ ਅਸੀਂ ਸਾਰੇ ਦੇ ਸਾਰੇ ਚਰਚਾ ਕਰਨ ਵਾਸਤੇ ਤਿਆਰ ਹੀ ਰਹਿੰਦੇ ਹਾਂ ਜੀ। ਬਟ ਮੈਂ ਚਾਹਾਂਗਾ ਚੰਗੇ ਸੁਚੱਜੇ ਢੰਗ ਨਾਲ ਹੋਏ। ਇਹਦੇ ਸਾਰੇ ਜੋ ਵੀ ਇਹ ਖਲੜਾ ਆਇਆ, ਇਹਦੇ ਕੀ ਕੀ ਤੁਸੀਂ ਸਾਰਾ ਕੁਝ ਕੀ ਕੀ ਕਵਰ ਕੀਤਾ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਕਵਰ ਹੋ।